ਆਮਾਦੀ ਪਾਰਟੀ ਦੇ ਨੈਸ਼ਨਲ ਕਨਵੀਨਰ ਜਿਨ੍ਹਾਂ ਨੇ ਇਹ ਜੋਤ ਜਗਾਈ ਆਮਾਦੀ ਪਾਰਟੀ ਦੀ ਆਰਾਮ ਲੀਲਾ ਗਰਾਊਂਡ ਦਿੱਲੀ ਚੋਂ ਇਮਾਨਦਾਰੀ ਦੀ ਇੱਕ ਜੋਤ ਜਗਾਈ ਜਿ ਤੋਂ ਅਸੀਂ ਵੀ ਜੋਤ ਲਈ ਪੰਜਾਬ ਵਾਲਿਆਂ ਨੇ ਤੇ 2022 ਦੇ ਵਿੱਚ ਬਹੁਤ ਭਾਰੀ ਬਹੁਮਤ ਨਾਲ ਤੁਸੀਂ ਆਮਾਦੀ ਪਾਰਟੀ ਤੋਂ ਨੂੰ ਚੁਣਿਆ ਸੰਜੀਵ अरोड़ा ਜੀ ਮੈਂਬਰ ਰਾਜ ਸਭਾ ਉਹ ਬੈਠੇ ਨੇ ਡੀਸੀ ਸਾਹਿਬ ਸਾਡੇ ਹਿਮਾਂਸ਼ੂ ਜੈਨ ਜੀ ਮੁੰਡੀਆਂ ਸਾਹਿਬ ਮੇਰੇ ਕੈਬਨਟ ਦੇ ਸਾਥੀ ਇਸ ਇਲਾਕੇ ਨੂੰ ਰਿਪਰੈਜ਼ੈਂਟ ਕਰਨ ਵਾਲੇ ਔਰ ਤੁਹਾਡੇ ਦੁੱਖ ਸੁੱਖਾਂ ਚ ਹਰ ਵੇਲੇ ਸ਼ਰੀਕ ਰਹਿਣ ਵਾਲੇ ਜੀਵਨ ਸਿੰਘ ਜੀ ਸੰਗੋਵਾਲ ਸਾਹਿਬ ਔਰ ਜਿੰਨੇ ਵੀ ਪੁਲਿਸ ਪ੍ਰਸ਼ਾਸਨ ਬੈਠਾ ਹੈ ਸਾਡੇ ਪਾਰਟੀ ਦੇ ਬਹੁਤ ਸਾਰੇ ਦਰਜਾ ਬਰ ਦਰਜਾ ਅਹੁਦੇਦਾਰ ਸਹਿਬਾਨ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵੈਗਰੂ ਚੇਕ ਕਿਫਤ ਹੈ ਦੋਸਤੋ ਕੁਝ ਜ਼ਿਆਦਾ ਬੋਲਣ ਨੂੰ ਰਹਿ ਨਹੀਂ ਗਿਆ ਵੈਸੇ ਤਾਂ ਸਾਰਾ ਕੁਝ ਹੀ ਸਵਾਲਾਂ ਚ ਜਾਂ ਲੋਕਾਂ ਨੇ ਆਪ ਬੋਲ ਕੇ ਦੱਸਤਾ ਕਿਉਂਕਿ ਲੋਕਾਂ ਚ ਹੀ ਕਹਿੰਦੇ ਪਰਮਾਤਮਾ ਵਸਦਾ ਤੇ ਤੁਸੀਂ ਮੈਂ ਅਸੀਂ ਕੋਈ ਐ ਸਿਲੈਕਟ ਨਹੀਂ ਕੀਤੇ ਸੀ ਕਿ ਐਨੂੰ ਬੁਲਵਾਉਣਾ ਐਨੂੰ ਬੁਲਵਾਉਣਾ ਜਾਂ ਉਹਨੂੰ ਕੋਈ ਰੱਟਾ ਲਵਾ ਦਿਓ ਦੋ ਦਿਨ ਪਹਿਲਾਂ ਵੀ ਐ ਬੋਲਦੀ ਐ ਬੋਲਦੀ ਅੱਜ ਤਾਂ ਮਾਈਕ ਤੁਹਾਨੂੰ ਦੇਤਾ ਇਹ ਜੋ बोलना है बोल लो सो बड़ा अच्छा सारे ने सुझाव भी देते ने ਨਾਲ ਦੱਸਿਆ ਵੀ ਇਲਾਕੇ ਦਾ ਹਾਲ ਮੈਂ ਇਸ ਇਲਾਕੇ ਨੂੰ ਸਾਰੇ ਨੂੰ ਜਾਣਨਾ ਇਹ ਮਨਸੂਰਾ ਜੋਦਾ ਕਿਲਾ ਰਾਏਪੁਰ ਆਸੀ ਇਹ ਗੁੱਜਰਵਾਲੇ ਸਾਰੇ ਪਿੰਡ ਜਿਹੜੇ ਨੇ ਇਹ ਸਾਰੇ ਜਿਹੜਾ ਹਾਂਜੀ ਸਾਰੇ ਪਿੰਡ ਜਿਹੜੇ ਨੇ ਇਹ ਪੜੇ ਲਿਖੇ ਬਿਲਕੁਲ ਸਹੀ ਕਿਹਾ ਸਰਪੰਚ ਸਾਹਿਬ ਨੇ ਬੜੇ ਲਿਖੇ ਅਫਸਰਾਂ ਦੇ ਪਿੰਡ ਨੇ ਬੜੇ-ਬੜੇ-ਬੜੇ ਟੂਰਨਾਮੈਂਟ ਇੱਥੇ ਹੁੰਦੇ ਨੇ ਕਲ ਰਾਏਪੁਰ ਨੂੰ ਤਾਂ ਮਿਨੀ 올림픽ਸ ਆ ਜਾਂਦੇ ਸੋ ਅੱਜ ਇੱਥੇ ਆ ਕੇ ਇਸ ਗੱਲ ਕਰਕੇ ਖੁਸ਼ੀ ਹੋਈ ਕਿ ਜੁੱਧ ਨਸ਼ਿਆਂ ਵਿਰੁੱਧ ਜਦੋਂ ਚਲਾਇਆ ਸੀਗਾ ਪਤਾ ਹੀ ਨਹੀਂ ਸਾਨੂੰ ਕਿੱਥੋਂ ਸ਼ੁਰੂ ਕਰੀਏ ਪਰ ਰਾਤ ਨੂੰ ਮੈਂ ਟੀਵੀ ਦੇਖ ਰਿਹਾ ਸੀ ਉਹ ਚ ਤੁਹਾਡੇ ਸਰਪੰਚ ਸਾਹਿਬ ਇੱਕ ਲੇਡੀ ਨਾਲ ਬਹਿਸ ਕਰ ਰਹੀ ਸੀ ਵੀ ਤੂੰ ਸਾਡੇ ਪਿੰਡ ਨਸ਼ਾ ਨਾ ਵੇਚ ਤੂੰ ਸਾਡੇ ਪਿੰਡ ਹੀ ਰਹਿਣੀ ਆ ਉਹ ਕਹਿੰਦੀ ਮੈਂ ਤਾਂ ਵੇਚੂਗੀ ਅਸੀਂ ਕਿਹੜਾ ਅੱਜ ਦੇ ਵੇਚਦੇ ਆ ਬਹੁਤ ਚਿਰ ਦੇ ਵੇਚਦੇ ਆ ਤੇ ਮੈਂ ਖਿਆ ਯਾਰ ਇਦਾਂ ਦੀ ਹਿੰਮਤ ਸਰਪੰਚ ਦੀ ਵੀ ਹਿੰਮਤ ਕਮਾਲ ਐ ਮੂਹਰੋਂ ਬੋਲਣ ਵਾਲੀ ਦੀ ਵੀ ਹਿੰਮਤ ਦੇਖਣ ਵਾਲੀ ਐ ਵੀ ਐ ਕਿਵੇਂ ਹਟ ਜੂ ਤਾਂ ਮੈਂ ਐਸਐਸਪੀ ਜਗਰਾਉਂ ਨਾਲ ਗੱਲ ਕੀਤੀ ਇਹ ਪਿੰਡ ਤੁਹਾਡੇ ਜਗਰਾਉਂ ਚ ਪੈਂਦਾ ਮੈਂ ਕਿਹਾ ਜੀ ਮੈਨੂੰ ਨੰਬਰ ਦਿਓ ਸਰਪੰਚ ਦਾ सरपंच ਦਾ ਨੰਬਰ ਮੈਨੂੰ ਮਿਲ ਗਿਆ ਮੈਂ ਸਰਪੰਚ ਸਾਹਿਬ ਨੂੰ ਕਿਹਾ ਮੈਂ ਕਿਹਾ ਜੀ ਕੀ ਲੜਾਈ ਹੋ ਗਈ ਸੀ ਅੱਜ ਉਹ ਕਹਿੰਦੇ ਜੀ ਐਂ ਕਰਕੇ ਆ ਗੱਲ ਹੋ ਗਈ ਸੀ ਮੈਂ ਹੁਣ ਕੀ ਕਹਿੰਦੀ ਆ ਉਹ ਉਹ ਕਹਿੰਦੀ ਮੈਂ ਤਾਂ ਵੇਚੂ ਮੈਂ ਕਿਹਾ ਮੈਂ ਘੰਟਾ ਖੜ ਜਾ ਬਸ ਬਸ ਫਿਰ ਮੈਂ ਐਸਐਸਪੀ ਨੂੰ ਕਿਹਾ ਵੀ ਇੱਕ ਘੰਟੇ ਦੇ ਵਿੱਚ ਵਿੱਚ ਨਾਲ মিডিਆ ਨਾਲ ਜਿਹੜਾ ਜੀਸੀਬੀ ਵਾਲਾ ਪੀਲਾ ਪੰਜਾ ਮੈਨੂੰ ਇੱਕ ਘੰਟੇ ਦੇ ਵਿੱਚ ਵਿੱਚ ਰਿਪੋਰਟ ਦੇਈ ਜਾ ਕੇ ਵੀ ਕਿੰਨਾ ਘਟਾਤਾ ਜਾਂ ਚੱਲੀ ਜਾਂਦਾ ਕੰਮ ਉਦੋਂ ਪਹਿਲਾਂ ਹੀ ਸਰਪੰਚ ਸਾਹਿਬ ਦਾ ਮੈਨੂੰ ਫੋਨ ਆ ਗਿਆ ਕਹਿੰਦਾ ਜੀ ਕੰਮ ਚੱਲ ਪਿਆ 11 11:30 ਵਜੇ ਕਹਿੰਦਾ ਕੰਮ ਨਿਪਟ ਗਿਆ ਤੇ ਉਹ ਜੇਲ੍ਹ ਚਲੇ ਗਏ ਘਰ ਟਹਿ ਗਿਆ ਅਗਲੇ ਦਿਨ ਕਹਿੰਦਾ ਸੀਤਾ ਜੀ ਗੁਰਦੁਆਰਾ ਸਾਹਿਬ ਚ ਅਰਦਾਸ ਕਰਾ ਕੇ ਲੱਡੂ ਵੰਡੇ ਇੱਥੋਂ ਸ਼ੁਰੂ ਹੋ ਗਿਆ ਜੀ ਕੁਦਰਤੀ ਉਹ ਕਹਿੰਦੇ ਵੀ ਜਿਵੇਂ ਪ੍ਰਮਾਤਮਾ ਨੇ ਸੋ ਇਸ ਪਿੰਡ ਦਾ ਇਸ ਪਿੰਡ ਨੇ ਪਹਿਲਾ ਟੱਕ ਲਾਇਆ ਜਿਵੇਂ ਸਰਪੰਚ ਸਾਹਿਬ ਨੇ ਕਿਹਾ ਉਹ ਤੋਂ ਬਾਅਦ ਫਿਰ ਸਾਨੂੰ ਇਸ ਗੱਲ ਦਾ ਪਤਾ ਲੱਗ ਗਿਆ ਵੀ ਆ ਆ ਚੀ ਜਿਹੜੀ ਐ ਇੱਥੋਂ ਇਹਨਾਂ ਦੀ ਲੱਕ ਟੁੱਟਦਾ ਨਸ਼ਿਆ ਰਹਿੰਦਾ ਫੇਰ ਉਸ ਤੋਂ ਬਾਅਦ ਮੈਨੂੰ ਲੱਗਦਾ ਨਹੀਂ ਵੀ ਕੋਈ ਜੀ ਸੀ ਵੀ ਬੇਲੀ ਹੋਣੀ ਪੰਜਾਬ ਚ ਅੱਜ ਵੀ ਬਲੈਕ ਚ ਚੱਲ ਰਿਹਾ ਕੰਮ ਹੈ ਵੀ ਜੀ ਸੀ ਵੀਆ ਲੈ ਲਓ ਮੈਂ ਥੰਦਾ ਹਜੇ ਬਹੁਤ ਘਟਾਉਣੇ ਪਏ ਨੇ ਕੰਮ ਵਧੀਆ ਇਹ ਹੈ ਹੈ ਤੇ ਕਈਆਂ ਤਾਂ ਹਜੇ ਵੱਡੇ ਪਏ ਨੇ ਜਿਹਨਾਂ ਭੈਣ ਨੇ ਕਿਹਾ ਉਹਨਾਂ ਦੇ ਮਕਰਾਨੇ ਵਾਲਾ ਪੱਥਰ ਲਾਇਆ ਹੋਇਆ ਉਹਦੇ ਵਾਸਤੇ ਜੀ ਸੀ ਵੀਆ ਵੀ ਸਾਨੂੰ 19-22 ਦੀਆਂ ਚਾਬੀਆਂ ਨਾਲ ਨਾ ਨਟ ਕੱਸਣੇ ਪੈ ਰਹੇ ਨੇ ਕਿ ਤੇ ਪੰਜਾ ਹੀ ਨਾ ਟੁੱਟ ਜੇ ਇੰਨਾ ਮਹਿੰਗਾ ਪੱਥਰ ਲਾਇਆ ਹੋਇਆ ਉਹਨਾਂ ਨੇ ਲੋਕਾਂ ਦੇ 70 ਵਿਸ਼ਾ ਕੇ ਅਬ ਦੇਖ ਰਿਹਾ ਪੱਥਰ ਲਾਇਏ ਨੇ 70 ਵਿਸ਼ਾ ਕੇ ਸੋ ਇੱਕ ਚੱਲੂਗਾ ਇਹ ਜਿੰਨਾ ਚਿਰ ਬੀ ਨਾਸ ਨਹੀਂ ਹੁੰਦਾ ਨਾ ਉਹਨਾਂ ਚਿਰ ਅਸੀਂ ਛੱਡਣਾ ਨਹੀਂ ਮੈਨੂੰ ਦੁਬਾਰੇ ਬੁਲਾ ਲਿਓ ਮੈਂ ਦੁਬਾਰੇ ਆਜੂ ਨਾਰਿੰਗਵਾਲ ਚ ਜੇ ਕੋਈ ਥੋੜਿਆ ਸਿਰ ਚੱਕਦਾ ਹੈ ਦੇਖੋ ਸੱਪ ਜਿਹੜਾ ਆਪਾਂ ਖੇਤਾਣਿਆਂ ਰੋਜ਼ ਸੱਪਾਂ ਨਾਲ ਬਾਹ ਪੈਂਦਾ ਪੂਛ ਵਾਲੇ ਪਾਸੋਂ ਮਰਦਾ ਹੈ ਜਾਂ ਸਿਰ ਵਾਲੇ ਪਾਸੋਂ ਮਰਦਾ ਹੈ ਪੂਛ ਵਾਲੇ ਪਾਸੇ ਮਾਰੋਂਗੇ ਉਹ ਚੱਕ ਕੇ ਫਾਂਡ ਖੜ ਜੂਗਾ ਹੋਰ ਪੁੱਤਰ ਜਾਂਦਾ ਉਹ ਠੀਕ ਹੈ ਨਾ ਇੱਕ ਸਿਰ ਤੇ ਮਾਰੀਏ ਮੁੜ ਕੇ ਬਸ ਥੋੜਾ ਜਿਹਾ ਪੂਛ ਜੀ ਤਾਂ ਹਲਾਈ ਜਾਂਦਾ ਰਹਿੰਦਾ ਉਹਨੂੰ ਕਹਿੰਦੇ ਬਿਸ਼ਕੋਲਦਾ ਬਿਸ਼ਕੋਲਦਾ ਉਹ ਐ ਜੇ ਕਰੀਏ ਬਾ ਮੁੜ ਕੇ ਬਸ ਉਹ ਤੋਂ ਬਾਅਦ ਟੋਆ ਪਟਕੇ ਪਥਲੇ ਦੱਬ ਦਿੰਨੇ ਆ ਭਾਈ ਵਾਹਿਗੁਰੂ ਵਾਹਿਗੁਰੂ ਠੀਕ ਹੈ ਨਾ ਇਹ ਸਿਰ ਵਾਲੇ ਪਾਸੇ ਉਹ ਇਹਨਾਂ ਦੀ ਸਿਰੀ ਦੱਬਣੀ ਪੈਣੀ ਹੈ ਨਾ ਨਸ਼ਾ ਤਸਕਰਾਂ ਦੀ ਚੋਰੀ ਦੇ ਪੁੱਤ ਕਿਤੇ ਗੱਬਰੂ ਨਹੀਂ ਹੁੰਦੇ ਪਾਪ ਦੀ ਕਮਾਈ ਨਾਲ ਕੋਈ ਨਹੀਂ ਇੱਥੇ ਵੱਡਾ ਹੋਇਆ ਜੀ ਸਾਡੇ ਗੁਰਬਾਣੀ ਚ ਨਿਤੋਂ ਆਉਂਦਾ ਸਾਡੇ ਤਾਂ ਅਸ ਅਸ ਜਦਾ ਗੁਰਬਾਣੀ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਪੜ੍ਹਦੇ ਆਂ ਗੁਰਦੁਆਰਾ ਸਾਹਿਬ ਚੋਂ ਆਉਂਦਾ ਹਰ ਰੋਜ਼ ਸੰਦੇਸ਼ੇ ਦਿੱਤੇ ਜਾਂਦੇ ਨੇ ਸੋ ਇਸ ਕਰਕੇ ਆਪਾਂ ਦਸਾਂ ਨਾ ਆਉਂਦੀ ਕਮਾਈ ਕਰਨ ਵਾਲੇ ਬੰਦੇ ਆ ਸਾਡੇ ਗੁਰੂਆਂ ਨੇ ਕਿਰਤ ਕਰੋ ਵੰਡ ਛਕੋ ਨਾਮ ਜਪੋਦਾ ਸਾਨੂੰ ਹੋਕਾ ਦਿੱਤਾ ਅਸੀਂ ਕਿਰਤ ਕਮਾਈਆਂ ਕਰਨ ਵਾਲੇ ਬੰਦੇ ਆ ਝੋਟੇ ਦੇ ਸਿਰ ਵਰਗੀ ਸਾਡੀ ਧਰਤੀ ਆ ਪੰਜਾਬ ਚ ਆ ਕੇ ਕੋਈ ਬੰਦਾ ਭੁੱਖਾ ਨਹੀਂ ਰਹਿ ਸਕਦਾ ਪੰਜਾਬ ਦੀ ਧਰਤੀ ਹੈ ਜੇ ਜਾਨਵਰ ਵੀ ਭੁੱਖਾ ਨਹੀਂ ਰਹਿ ਸਕਦਾ ਕੋਈ ਜਨੌਰ ਭੁੱਖਾ ਨਹੀਂ ਰਹਿ ਸਕਦਾ ਇਹ ਜੀ ਧਰਤੀ ਸਾਡੀ ਹੈ ਪਰ ਕਲੰਕ ਲਾ ਗਿਆ ਪੁਰਾਣੀਆਂ ਸਰਕਾਰਾਂ ਕੀ ਕਰੀਏ ਉਹ ਜਿਸ ਤਰ੍ਹਾਂ ਬੋਲਦੇ ਆ ਕਿਹਾ ਗਿਆ ਕਿ ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਪੰਜੇ ਹੀ ਵਿਖਦਾ ਸੀ ਉਹ ਦੱਬ ਦਿਓ ਜਾਂ ਤੱਕੜੀ ਪੰਜਾ ਦੱਬੀ ਜਾਓ ਬਸ ਦੱਬੀ ਜਾਓ ਹੋਰ ਕੋਈ ਹੈ ਨਹੀਂ ਸੀ ਹੁਣ ਤੀਜੀ ਆਪਸ਼ਨ ਆ ਗਈ ਤੇ ਤੁਸੀਂ ਉਹ ਵੀ ਦੱਬਤੀ ਤੇ ਹੁਣ ਵੀ ਅਸੀਂ ਨਾ ਕੀਤਾ ਕੁਝ ਤਾ ਫਿਰ ਸ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਵੀ ਕਹਿਣਗੀਆਂ ਵੀ ਭਾਈ ਤੁਹਾਡੇ ਕੋਲੇ ਟਾਈਮ ਸੀ ਸਾਰਾ ਕੁਝ ਤੁਹਾਡੇ ਹੱਥ 'ਚ ਸੀ ਤਾਂ ਤੁਸੀਂ ਕਿਉਂ ਨਹੀਂ ਕੀਤਾ ਫਿਰ ਸੋ ਸਾਨੂੰ ਨਕਸ਼ਾ ਬਣਾਉਣ ਨੂੰ ਲੱਗ ਗਏ 2.5 ਸਾਲ ਪਰ ਹੁਣ ਨਕਸ਼ਾ ਹੈ ਸਭ ਨਕਸ਼ਾ ਬਣਾਉਣ ਨੂੰ ਟਾਈਮ ਲੱਗਦਾ ਹੈ ਨਾ ਬਿਲਡਿੰਗ ਬਣਾਉਣ ਨੂੰ ਥੋੜੀ ਟਾਈਮ ਲੱਗਦਾ ਉਹ ਤਾਂ ਜਦੋਂ ਪਤਾ ਹੀ ਹੈ ਵੀ 12x12 ਦਾ ਆ ਕਮਰਾ ਬਣਾਉਣਾ ਹੈ ਇਹ ਕਮਰੇ ਦੇ ਵਿੱਚੋਂ ਇੱਥੇ ਬਾਥਰੂਮ ਕੱਢਣਾ ਆ ਰਸੋਈ ਆ ਆ ਹਾਲ ਹੈ ਉਹ ਤਾਂ ਬਸ ਬਾਅਦ 'ਚ ਮਿਸਤਰੀ ਨੇ ਤਿੰਨ ਇੱਕ ਦਾ ਮਸਾਲਾ ਆ ਜਾਂ ਦੋ ਇੱਕ ਦਾ ਮਸਾਲਾ ਪਾ ਕੀ ਬਸ ਚਿੰਨੀ ਹੁੰਦੀ ਹੈ ਨਾ ਫਿਰ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ ਸੋ ਬਣ ਗਏ ਨਕਸ਼ੇ ਬਿਲਕੁਲ ਮੈਂ ਇਹੀ ਗੱਲਾਂ ਪਹਿਲਾਂ ਸੀੜੀਆਂ ਕੈਸਟਾਂ ਚ ਜਿਵੇਂ ਭੈਣ ਨੇ ਕਿਹਾ ਆਪਣੇ ਸੀਰੀਅਲਾਂ ਚ ਵੀ ਇਹੀ ਕਹਿੰਦਾ ਰਿਹਾ ਵੀ ਭਾਈ ਇਹ ਇੱਕ ਇਹ ਜਿਹੜੇ ਇੱਕ ਸਮਾਜਿਕ ਆਲਮ ਤਾਂ ਇਹਨਾਂ ਨੂੰ ਦੂਰ ਕਰੀਏ ਚਲੋ ਹੁਣ ਮੌਕਾ ਮਿਲ ਗਿਆ ਤੁਸੀਂ ਮੈਨੂੰ ਐਡੇ ਵੱਡੇ ਅਹੁਦੇ ਤੇ ਦੇਤਾ ਨਹੀਂ ਤਾਂ ਮੈਂ ਮੇਰੀ ਤਾਂ ਕੀ ਔਕਾਤ ਹੈ ਅਰਵਿੰਨ ਕੇਜਰੀਵਾਲ ਸਾਹਿਬ ਨੇ ਇੱਕ ਮੌਕਾ ਦਿੱਤਾ ਵੀ ਭਾਈ ਦੇਖ ਲਓ ਯਾਰ ਪੰਜਾਬ ਨੂੰ ਕਿਵੇਂ ਠੀਕ ਕਰ ਸਕਦੇ ਆ ਤਾਂ ਅਸੀਂ ਕਰ ਰਹੇ ਆ ਉਹਨਾਂ ਦੀ ਗਵਾਈ ਚ ਕਰ ਰਹੇ ਆ ਕੋਈ ਲੋੜ ਪੈਂਦੀ ਹੈ ਦੂਰਦਰਸ਼ਕ ਕੋਈ ਡਾਇਰੈਕਸ਼ਨ ਵੀ ਪੁੱਛ ਲੈਣੇ ਕਿਉਂਕਿ 10 ਸਾਲ ਤੋਂ ਦਿੱਲੀ ਦੇ ਮੁੱਖ ਮੰਤਰੀ ਰਹੇ ਫਿਰ ਉਸ ਤੋਂ ਪਹਿਲਾਂ ਆਈਆਰਐਸ ਅਫਸਰ ਇਨਕਮ ਟੈਕਸ ਕਮਿਸ਼ਨਰ ਦੇ ਅਹੁਦੇ ਤੇ ਇਨਕਮ ਟੈਕਸ ਕਮਿਸ਼ਨ ਹਸਾਰ ਜ਼ਿਲ੍ਹੇ ਚ ਇਹਨਾਂ ਦਾ ਪਿੰਡ ਪੈਂਦਾ ਹੈ ਹਰਿਆਣੇ ਚ ਉਸ ਇਲਾਕੇ ਦੇ 40 50 ਕਿਲੋਮੀਟਰ ਦੇ ਏਰੀਏ ਚੋਂ ਇੱਕੋ ਹੀ ਬੰਦਾ ਸੀ ਜਿਹੜਾ ਮਤਲਬ ਆਈਆਈਟੀ ਵਾਸਤੇ ਸਿਲੈਕਟ ਹੋਇਆ ਸੀ ਆਈਆਈਟੀ ਖੜਗਪੁਰ ਸੋ ਉੱਥੋਂ ਇੰਜੀਨੀਅਰ ਕਰਕੇ ਫਿਰ ਆਈਆਰਐਸ ਦਾ بڑے بڑے ਲਿਖੇ ਬੰਦੇ ਆ ਹਨਾ ਤੇ ਹੁਣ ਇਹਨਾਂ ਨੂੰ ਆਪ ਜਿੰਨਾ ਮਗਰ ਫਿਰਦੇ ਰਹੇ ਆ ਉਹਨੂੰ ਪਤਾ ਕੱਖ ਨਹੀਂ ਹਨਾ ਅਨਪੜ ਬੰਦੇ ਉਹ ਜਿਹੜੇ ਅਕਾਲੀ ਦਲ ਨਾਲੇ ਲਾਣੋ ਕਾਂਗਰਸ ਵਾਲੇ ਕੁਝ ਨਹੀਂ ਉਹਨਾਂ ਨੂੰ ਪਤਾ ਹਨਾ ਬਸ ਸਿੱਧ ਹੀ ਆ ਬਾਕੀ ਜੀ ਸੁਖਵੀਰ ਬਾਦਲ ਨੂੰ ਅਧਿਕਾਰ ਨੇ ਬਸ ਤੁਸੀਂ ਜਕਾਰਾ ਬੁਲਾ ਦਿਓ ਇੱਕ ਵਾਰੀ ਬੋਲੇ ਹੋ ਨਿਆਲੇ ਵਫਾਏ ਦੀ ਬਸ ਦੇਖੋ ਪਰ ਤੱਕੜੀ ਕਾਦੀ ਟੱਕੜੀ ਜਿਹੜੀ ਟੱਕੜੀ ਚ ਟਾ ਟੋਲੀ ਗਈ ਜਿਹੜੀ ਜਿਹੜੀ ਟੱਕੜੀ ਨੂੰ ਬਾਬੇ ਨਾਨਕ ਦੀ ਟੱਕੜੀ ਸਮਝ ਕੇ ਵੋਟਾਂ ਪਾਈ ਗਏ ਉਹ ਉਸੇ ਬਾਬੇ ਨਾਨਕ ਦੀ ਬਾਣੀ ਉਹਨਾਂ ਨੇ ਰੋਲਤੀ ਤੇ ਅੱਜ ਫਿਰ ਆਪ ਕਿੱਥੇ ਨੇ ਮੈਨੂੰ ਇਹ ਦੱਸ ਦੋ ਫਿਰ ਤਾਂ ਹੁਣ ਰੱਬ 'ਚ ਯਕੀਨ ਹੈਗਾ ਨਾ ਹੁਣ ਕਿ ਹੈਗਾ ਭਾਈ ਪ੍ਰਮਾਤਮਾ ਅੱਜ ਆਪ ਕਿੱਥੇ ਨੇ ਅੱਜ ਆਪ ਕਿਤੇ ਨਹੀਂ ਲੱਭ ਰਹੇ ਸੋ ਐਹੀ ਕਾਹੀ ਹਾਲ ਕਾਂਗਰਸ ਦਾ ਉਹਨਾਂ ਨੇ ਵੀ ਕਟ ਨਹੀਂ ਕੀਤੀ ਉਹਨਾਂ ਨੇ ਰਿਸ਼ਵਤ ਪੈਦਾ ਕੀਤੀ ਇਹਨਾਂ ਨੇ ਵਧਾਈ ਇਹਨਾਂ ਨੇ ਨਸ਼ੇ ਪੈਦਾ ਕੀਤੇ ਉਹਨਾਂ ਨੇ ਵਧਾਏ ਆਏ ਇੱਕ ਦੂਜੇ ਦੇ ਪੂਰਕ ਬਣ ਕੇ ਚੱਲਦੇ ਰਹੇ ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਬਹੁਤ ਸਾਰੀਆਂ ਪਾਰਟੀਆਂ ਦੇ ਵਰਕਰ ਵਲੰਟੀਅਰ ਵੀ ਬੈਠੇ ਹੋਣੇ ਮੈਂ ਨਹੀਂ ਕਹਿੰਦਾ ਕਿ ਤੁਸੀਂ ਆਮ ਬਣੀ ਪਾਰਟੀ ਜੁਆਇਨ ਕਰੋ ਉਹ ਤੁਹਾਡਾ ਮਨ ਹੈ ਡੈਮੋਕ੍ਰੇਸੀ ਹੈ ਪਰ ਇਸ ਮਹਿਮ ਨੂੰ ਇੱਕ ਪੰਜਾਬ ਦੀ ਮਹਿਮ ਮੰਨ ਕੇ ਪਾਰਟੀ ਪੱਦਰ ਤੋਂ ਉੱਪਰ ਦੀ ਮਹਿਮ ਮੰਨ ਕੇ ਸਾਥ ਦੇ ਦਿਓ ਕਿਉਂਕਿ ਦੂਜੇ ਦੇ ਘਰ ਲੱਗੀ ਹੋਈ ਅੱਗ ਲੋੜੀ ਲੱਗਦੀ ਐ ਆਪਦੇ ਘਰ ਲੱਗੀ ਹੋਈ ਅੱਗ ਦਾ ਸੇਕ ਲੱਗਦਾ ਜਦੋਂ ਆਪਣੇ ਕੋਈ ਰੱਬ ਨਾ ਕਰੇ ਕਣਕਾਂ ਨੂੰ ਅੱਗ ਲੱਗ ਜਾਂਦੀ ਐ ਅਪ੍ਰੈਲ ਚ ਅੱਗ ਭਾਵੇਂ 100 ਕਿੱਲਾ ਦੂਰ ਹੋਵੇ ਪਰ ਆਪਾਂ ਆਪ ਪਾਣੀ ਦੀਆਂ ਬਾਲਟੀਆਂ ਲੈ ਕੇ ਟਰੈਕਟਰ ਲੈ ਕੇ ਤਵੀਆਂ ਪਾ ਕੇ ਜਾ ਕਈਆਂ ਲੈ ਕੇ ਵੀ ਮਿੱਟੀ ਪਾ ਦਾਂਗੇ ਆਪਾਂ ਕਿਉਂ ਜਾਣਦੇ ਆ ਅੱਗ ਤਾਂ 100 ਕਿੱਲਾ ਦੂਰ ਐ ਕਿਉਂਕਿ ਉੱਪਰ ਨੂੰ ਪਤਾ ਹੁੰਦਾ ਜੇ ਨਾ ਬੁਝਾਈ ਇਹ ਸਾਡੇ ਵਾਲੀ ਕਣਕ ਤੱਕ ਆ ਜਾਊਗੀ ਇਸ ਸਾਡੇ ਖੇਤ ਵੀ ਆ ਜਾਊਗੀ ਸੋ ਇਸ ਕਰਕੇ ਹੁਣੇ ਜਿੱਥੇ ਮੌਕਾ ਮਿਲਦਾ ਥੋੜੀ ਜਿਹੀ ਅੱਗ ਲੱਗਦੀ ਆ ਉੱਤੇ ਮਿੱਟੀ ਪਾ ਦਿਓ ਉੱਤੇ ਪਾਣੀ ਪਾ ਦਿਓ ਉਹਨੂੰ ਬੁਝਾ ਦਿਓ ਕਿਉਂਕਿ ਕੋਈ ਪਤਾ ਨਹੀਂ ਉਹ ਅੱਗ ਨੇ ਕਿੱਧਰ ਦੀ ਜਾ ਕੇ ਕਿੱਧਰ ਜਾ ਕੇ ਥੋੜੇ ਕਰੀਆਂ ਆ ਸਕਦੀ ਐ ਪਾਰਟੀ ਪੱਦਰ ਤੋਂ ਉੱਪਰ ਉੱਠ ਕੇ ਸਾਡਾ ਸਾਥ ਦਿਓ ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਿਓ ਵੋਟਾਂ ਵੇਲੇ ਤੁਹਾਡਾ ਹੱਕ ਆ ਤੁਹਾਡਾ ਡੈਮੋਕਰੈਟਿਕ ਰਾਈਟ ਆ ਜਿਹੜਾ ਚੰਗਾ ਲੱਗਦਾ ਹਰੇਕ ਪਾਰਟੀ ਆਪਣਾ ਪ੍ਰੋਗਰਾਮ ਦਿੰਦੀ ਐ ਤੁਸੀਂ ਜਿਹੜਾ ਪ੍ਰੋਗਰਾਮ ਚੰਗਾ ਲੱਗਦਾ ਉਹਦੇ ਨਾਲ ਹੋ ਜਿਓ ਠੀਕ ਹੈ ਬਸ ਉਹਨਾਂ ਦਾ ਪ੍ਰੋਗਰਾਮ ਹੈ ਹੀ ਨਹੀਂ ਅਜੇ ਤੱਕ ਤਾਂ ਕੋਈ ਉਹਦਾ ਬਸ ਐਂ ਐਂ ਉੜਿੱਕੀ ਜਾਂਦੇ ਨੇ ਵੀ ਸਾਡੀ ਵਾਰ ਹੀ ਆਊਗੀ ਤੇ ਵਾਰ ਹੀ ਹੁਣ ਐ ਥੋੜੀ ਆਉਂਦੀ ਐ ਠੀਕ ਹੈ ਨਾ ਆ ਪਾਣੀ ਦਾ ਝਗੜਾ ਪਿਆ ਕੋਈ ਨਹੀਂ ਆਇਆ ਮੇਰੇ ਕੋਲੇ ਉੱਥੇ ਮੈਂ ਇਕੱਲਾ ਹੀ ਗਿਆ ਨੰਗਲ ਮੈਂ ਕਿਹਾ ਵੇ ਵੱਡੋ ਨਾਕਾ ਕਿਹੜਾ ਵੱਡਦਾ ਆਓ ਫਿਰ ਕਿਹੜਾ ਪਾਣੀ ਸਾਡਾ ਲੈ ਕੇ ਜਾਂਦਾ ਉਹ ਪਾਣੀ ਦਾ ਵੀ ਜਿਹੜਾ ਬਚਾ ਕਰਾਂਗੇ ਜਵਾਨੀ ਦਾ ਵੀ ਬਚਾ ਕਰਾਂਗੇ ਰੋਜ਼ਗਾਰ ਵੀ ਦੇਵਾਂਗੇ 55000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ 55000 ਸਰਕਾਰੀ ਨੌਕਰੀਆਂ ਦੇ ਕੇ ਜਨਾਬ 1 ਰੁਪਈਆ ਨਹੀਂ ਲਿਆ 1 ਰੁਪਈਆ ਨਹੀਂ ਕਿਸੇ ਤੋਂ ਲਿਆ 1 ਰੁਪਈਆ ਕੋਈ ਕਹ ਦੇ ਵੀ ਮੈਂ ਤੁਹਾਨੂੰ 1 ਰੁਪਈਆ ਮੰਗ ਲਿਆ ਜਾਂ ਕੋਈ ਕਹ ਦੇ ਵੀ ਸ਼ਪਾਰਸ਼ ਲਾਉਣੀ ਪੈਗੀ ਇੱਕ ਮੈਂ ਤੁਹਾਨੂੰ ਗੱਲ ਦੱਸਦਾ ਇੱਕ ਸਾਡਾ ਐਮਐਲਏ ਸੀਗਾ ਅਸੀਂ 442 ਨੌਕਰੀਆਂ ਦੇਣੀਆਂ ਸੀ ਕਿਸੇ ਡਿਪਾਰਟਮੈਂਟ ਚ ਸਾਡੇ ਐਮਐਲਏ ਨੇ ਮੈਨੂੰ ਫੋਨ ਕੀਤਾ ਕਹਿੰਦਾ ਜੀ ਆਪਣਾ ਇੱਕ ਵਲੰਟੀਅਰ ਹੈ ਮੈਂ ਕਿਹਾ ਅੱਛਾ ਜੀ ਜਮੇ ਹੀ ਆਪਣੇ ਬੰਦਾ ਹੈ ਮੈਂ ਕਿਹਾ ਅੱਛਾ ਜੀ ਕਹਿੰਦਾ ਪੰਜ ਨੰਬਰਾਂ ਤੇ ਰਹਿ ਗਿਆ ਮੈਂ ਕਿਹਾ ਅੱਛਾ ਕਿਵੇਂ ਕਰਨਾ ਹੈ ਕੰਨ ਨਹੀਂ ਫਿਰ ਕਰੋ ਕੁਛ ਤਾਂ ਕਰੋ ਆਪਣੇ ਜਮੇ ਆਪਣੇ ਤਾਂ ਮੈਂ ਕਿਹਾ ਵੀ 5 ਨੰਬਰਾਂ ਤੇ ਰਹਿ ਗਿਆ ਵੀ 443 ਤਾਂ ਆਪਾਂ ਪੋਸਟਾਂ ਕ੍ਰੀਏਟ ਨਹੀਂ ਕਰ ਸਕਦੇ 442 ਨੇ ਕਹਿੰਦਾ ਜੀ ਫਿਰ ਕਰੋ ਕੁਛ ਤਾਂ ਆਪਾਂ ਨਹੀਂ ਬਹੁਤ ਆਪਣੇ ਮੈਂ ਕਿਹਾ ਵੀ ਕੀ ਕਰੀ ਦੱਸ ਤਾਂ ਦੇ ਕਹਿੰਦਾ ਵੀ ਇੱਕ ਨੂੰ ਕੱਢ ਦੋ ਵਿੱਚੋਂ ਇੱਕ ਕਦ ਨੂੰ ਵਿੱਚੋਂ ਕੱਢ ਦੋ 42 ਚ ਲੈ ਲਓ ਮੈਂ ਕਿਹਾ ਮੈਂ ਠੀਕ ਹੈ ਤੂੰ ਕਹਿਣਾ ਮੈਂ ਕੱਢ ਦਿੰਨਾ ਇੱਕ ਨੂੰ ਪਰ ਮੈਨੂੰ ਇਹ ਦੱਸ ਦੇ ਪਹਿਲਾਂ ਵੀ ਜਿਹੜੇ ਨੂੰ ਕੱਢੂਗਾ ਆ ਤਾਂ ਜਿਹੜਾ ਜੀ ਨੂੰ ਪਾਵਾਂਗੇ ਉਹ ਤਾਂ ਜਮੇ ਆਪਣਾ ਜਿਹੜੇ ਨੂੰ ਕੱਢਾਂਗੇ ਉਹ ਕੀ ਦਾ ਫਿਰ ਉਹ ਵੀ ਆਪਣੇ ਆ ਯਾਰ ਉਹ ਵੀ ਆਪਣੇ ਪੰਜਾਬ ਦੇ ਹੀ ਐ ਉਹ ਵੀ ਕਿਸੇ ਮਾਂ ਦਾ ਪੁੱਤ ਐ ਕੀ ਪਤਾ ਉਹਨੂੰ ਨੌਕਰੀ ਮਿਲ ਕੇ ਉਹਨੇ ਭੈਣ ਦਾ ਵਿਆਹ ਕਰ ਦੇਣਾ ਹੋਵੇ ਜਾਂ ਉਹਦੀ ਕਬੀਲਦਾਰੀ ਲੀਟੇ ਚੜ ਜਾਏ ਕੀ ਪਤਾ ਉਹਦੇ ਘਰ ਦੇ ਹਾਲਾਤ ਕੀ ਹੋਣਗੇ ਮੈਂ ਕਿਹਾ ਵੀ ਆਪਣੇ ਵਾਲੇ ਨੂੰ ਕਹਿ ਦੇ ਆਪਣੇ ਵਾਲੇ ਨੂੰ ਕਹਦੇ ਅਗਲੀ ਵਾਰ ਪੰਜ ਨੰਬਰ ਵੱਧ ਲੈ ਕੇ ਆ ਜਾ ਅਗਲੀ ਵਾਰ ਅਗਲੀ ਵਾਰ ਦੇ ਦਾਂਗੇ ਨੌਕਰੀ ਕਿਹੜੀ ਗੱਲ ਐ ਸੋ ਵੀਰੋ ਕੋਈ ਪਤਾ ਨਹੀਂ ਕੀ ਦਾ ਕਿੱਥੇ ਪਲਾ ਕਰ ਪਲਾ ਕਿਤੇ ਹੋਰ ਕਰਦੇ ਆ ਹੋ ਜਾਂਦਾ ਕਿਤੇ ਹੋਰ ਹੈ ਦੁਆਵਾਂ ਮਿਲਦੀਆਂ ਪਰਮਾਤਮਾ ਨੂੰ ਵੱਲੋਂ ਔਰ ਗਰੀਬਾਂ ਨੂੰ ਦੇ ਹੱਕ ਨਾ ਖੋ ਉਹਨਾਂ ਨੂੰ ਕੋਈ ਚੁੱਲ੍ਹੇ ਬਲਦੇ ਰਹਿਣ ਰੋਜ਼ਗਾਰ ਮਿਲ ਜੇ ਦੁਆਵਾਂ ਨਿਕਲਦੀਆਂ ਮਾਂਵਾਂ ਦੇ ਮੂੰਹਾਂ ਚੋਂ ਮਾਂ ਦਾ ਆਸ਼ੀਰਵਾਦ ਭੈਣ ਦੀ ਦੁਆ ਜਿਗ ਤੇ ਮਿਲ ਜੇ ਦੁਨੀਆ ਦੇ ਵਿੱਚ ਕਹਿੰਦੇ ਵੀ ਇਤੋਂ ਵੱਡਾ ਕੋਈ ਅਸ਼ੀਰਵਾਦ ਨਹੀਂ ਹੈਗਾ ਦੁਨੀਆਂ 'ਚ ਕੋਈ ਮદાન ਬੰਦਾ ਹਾਰ ਨਹੀਂ ਸਕਦਾ ਜੇ ਮਾਵਾਂ ਤੇ ਪੈਣਾ ਦੀਆਂ ਦੁਆਵਾਂ ਤੇ ਅਸ਼ੀਰਵਾਦ ਮਿਲ ਜੇ ਇਨੀ ਪਾਰੀ ਗਿਣਤੀ 'ਚ ਅੱਜ ਮਾਵਾਂ ਆਈਆਂ ਅੱਜ ਇਨੀ ਪਾਰੀ ਗਿਣਤੀ 'ਚ ਤੁਸੀਂ ਆਈਆਂ ਕੰਮ ਛੱਡ ਕੇ ਅ ਗਰਮੀ ਦੇ ਵਿੱਚ ਮੇਰਾ ਲੱਖ ਲੱਖ ਤੁਹਾਨੂੰ ਸਲਾਮ ਹੈ ਮੇਰੀ ਮਾਂ ਨੂੰ ਕਈ ਵਾਰੀ ਪੱਤਰਕਾਰ ਪੁੱਛ ਲਿੰਦੇ ਆ ਭਗਵਾਨਤਮਨ ਨੂੰ ਮਿਲੇ ਨੂੰ ਕਿੰਨਾ ਚਿਰ ਹੋ ਗਿਆ ਉਹ ਪਿੰਡ ਰਹਿੰਦੀ ਹੈ ਉਹ ਕਹਿੰਦੀ ਵੀ ਹੋਗੇ ਹੋਣੇ ਭਾਈ ਮੈਨੂੰ ਲੱਗਦਾ 40 42 ਦਿਨਾਂ ਕਹਿੰਦੇ ਲ 40 ਵਾਲੀ ਦਿਨ ਤਾਂ ਤੈਨੂੰ ਮਿਲੇ ਨੂੰ ਹੋਗੇ 40 40 ਦਿਨ ਤਾਂ ਤੈਨੂੰ ਨਹੀਂ ਮਿਲਿਆ ਫੇ ਕੀ ਕਹਿਣਾ ਚਾਹੇਗੀ ਮੇਰੀ ਮਾਂ ਕਹਿੰਦੀ ਕੋਈ ਗੱਲ ਨਹੀਂ ਟੈਲੀਵਿਜ਼ਨ ਤੇ ਦੇਖ ਲੈਨੀ ਆ ਮਿਲਦਾ ਤਾਂ ਰੋਜ਼ ਮਾਵਾ ਨੂੰ ਹੀ ਐ ਕਦੇ ਨਰੇ ਗਾਲੀਆਂ ਕੋਲੇ ਖੜਾ ਹੁੰਦਾ ਕਦੇ ਕਿਸੇ ਕੋਲੇ ਖੜਾ ਹੁੰਦਾ ਕਦੇ ਕਿਸੇ ਕੋਲੇ ਮੈਂ ਤਾਂ ਜਨਮ ਦਿਨ ਵਾਲੀਆਂ ਰੋਜ਼ ਮਾਵਾ ਚ ਹੀ ਰਹਿੰਦਾ ਸੋ ਮਾਂ ਜਿਹੜੀ ਆ ਉਹ ਤੋਂ ਵੱਡਾ ਕੋਈ ਰਿਸ਼ਤਾ ਨਹੀਂ ਹੋ ਸਕਦਾ ਪਰ ਮਾਂ ਦਾ ਕਾਲਜਾ ਉਦੋਂ ਫਟਦਾ ਜਦੋਂ ਪੁੱਤ ਪੱਟੀ ਜਾਂ ਫਿਰ ਕੋਈ ਘਰ ਦਾ ਮੈਂਬਰ ਨਸ਼ੇ 'ਚ ਪੈ ਜਾਏ ਸਿੰਨ ਅਲਾਮਤ 'ਚ ਪੈ ਜਾਏ ਕਿ ਚੁੱਲ੍ਹੇ ਨੂੰ ਖਤਰਾ ਹੋ ਜਾਏ ਸੋ ਸਾਨੂੰ ਕਮ ਆਵਾਂਗੇ ਦੁਆਵਾਂ ਹੀ ਚੱਕੀ ਫਿਰਦੀਆਂ ਹੋਰ ਲੋਕ ਸਾਨੂੰ ਪੁੱਛ ਲੈਣ ਤੁਸੀਂ ਥੱਕਦੇ ਨਹੀਂ ਯਾਰ ਅਸੀਂ ਕਹੀ ਜਦੋਂ ਪਿਆਰ ਹੀ ਇੰਨਾ ਮਿਲਦਾ ਮੂਰੋਂ ਲੋਕਾਂ ਦਾ ਸ਼ਾਬਾਸ਼ੀ ਇੰਨੀ ਮਿਲਦੀ ਹੈ ਇਹ ਆਕਸੀਜਨ ਦਾ ਕੰਮ ਕਰਦੀ ਅਸੀਂ ਨਾ ਤੁਹਾਨੂੰ ਥੱਕਣ ਦਿੰਦੇ ਨਾ ਹੱਕਣ ਦਿੰਦੇ ਜਿਉਂਦੇ ਵਸਦੇ ਰਹੋ ਮੈਨੂੰ ਪਤਾ ਹੈ ਕਿ ਇਹ ਕੱਲਾ ਅੱਜ ਜਿਹਨੇ ਤੁਸੀਂ ਆਏ ਹੋ ਇਸ ਤੋਂ ਵੀ ਕਿਤੇ ਜ਼ਿਆਦਾ ਆਪਾਂ ਕਿਉਂਕਿ ਮੌਸਮ ਦਾ ਪਤਾ ਨਹੀਂ ਕਦੋਂ ਨੇ ਰੀ ਆ ਜਾਏ ਕਦੋਂ ਮੀਂਹ ਆ ਜਾਏ ਤਾਂ ਕਰਕੇ ਇੰਡੋਰ ਰੱਖਿਆ ਜੇ ਕਿਤੇ ਖੁੱਲੇ 'ਚ ਰੱਖਾਂਗੇ ਸਰਪੰਚ ਸਾਹਿਬ ਨੂੰ ਮੈਂ ਕਹੂੰਗਾ ਖੁੱਲੇ 'ਚ ਰੱਖਿਓ ਅਗਲਾ ਪ੍ਰੋਗਰਾਮ ਸਾਰੇ ਪਿੰਡਾਂ ਨੂੰ ਬੁਲਾ ਕੇ ਆਪਾਂ ਸਿੱਧਾ ਹੀ ਮਤੇ ਪਵਾ ਦਾਂਗੇ ਜਦੋਂ ਇੱਕ ਵਾਰੀ ਹਿੰਮਤ ਬਣ ਗਈ ਜਦੋਂ ਲੋਕਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਇਹ ਲਾਹਮਤ ਆਪਣੇ ਮੱਥੇ ਤੋਂ ਲਾਉਣੀਓ ਲਾਉਣੀ ਐ ਕੋਈ ਮਾਈ ਦੇ ਲਾਲ ਦੀ ਹਿੰਮਤ ਨਹੀਂ ਹੈਗੀ ਕਿ ਉਹ ਸਾਨੂੰ ਦੁਬਾਰੇ ਨਸ਼ੇ 'ਚ ਪਾ ਸਕੇ ਜਾਂ ਪੰਜਾਬ ਨੂੰ ਕਿਸੇ ਹੋਰ ਕਲੰਕ ਦੇ ਵਿੱਚ ਧੱਕ ਸਕੇ थोड़ा बहुत बहुत धनबाद है बहुत बहुत मेहरबानी है जो रहो और एक दो हाथ उपर चाक के दो नारे ला दो जकारे ला दो बोले सो निहाल ए इन इनकलाब इनकलाब लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे जो तो मर्जी बुला लियो इतना ਤੇ ਮੈਂ ਹੁਣ ਬੇਨਤੀ ਕਰੂੰਗਾ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਕਿ ਉਹ ਆ ਕੇ ਆਪਣੇ ਦਿਲ ਦੇ ਵਿਚਾਰ ਵੀ ਸਾਂਝੇ ਕਰਨ ਪਿਛਲੇ 2 ਦਿਨਾਂ ਤੋਂ ਅਸੀਂ 4-5 ਪਿੰਡਾਂ 'ਚ ਗਏ ਆ ਸਰਪੰਚਾਂ ਨੂੰ ਵੀ ਮਿਲਿਆ ਨਸ਼ਾ ਪੀੜਤਾ ਨੂੰ ਵੀ ਮਿਲਿਆ ਉਹਦੇ ਬਾਰੇ ਵਿਚਾਰ ਆਪਣੇ ਅਰਵਿੰਦ ਕੇਜਰੀਵਾਲ ਸਾਹਿਬ ਪਲੀਜ਼ ਮંચ 'ਤੇ ਮੌਜੂਦ ਪੰਜਾਬ ਕੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ हमारे कैबिनेट मिनिस्टर मुंडिया जी राज्यसभा एमपी संजीव अरोड़ा जी हमारे इसी हलके के एमएलए साहब सरपंच साहब सभी पंचायत मेंबर और यहाँ पे आज आए हुए सभी ऑफिसर्स मेरे प्यारे बहनों भाइयों माताओं बुजुर्गों, बच्चों आप सब लोगों को मेरा नमस्कार सबको मेरा प्रणाम मान साहब ने सारी बातें रख दिया आप लोगों के सामने पिछले दो दिन से हम लोग कई गांवों में गए हैं आज सुबह भी हम लोग एक गांव में गए थे वहां हम लोग कुछ नशा पीड़ितों की अपने अनुभव एक्सपीरियंस सुन रहे थे उसमें से एक लड़के ने जो खड़े होके बोला उसकी बातें सुन के सबकी आंखों में आंसू आ गए उस लड़के ने कहा जी मैं नशा करने लगा पहले शौक शौक में करने लगा और कब वो नशा मेरे लिए सजा बन गया पता ही नहीं चला बोले मेरी नशे की वजह से मेरे पिताजी की डेथ हो गई मौत हो गई जब मेरे पिताजी की मौत हुई मेरे को खबर मिली मैं अपने पिताजी के पास गया उनकी डेड बॉडी पे मैंने रोने की बजाय उनकी जेब में जितने पैसे थे सारे पैसे निकाल लिए मेरे पिताजी पांच किले जमीन छोड़ के गए थे मैंने पांचों किले जमीन बेच दी और नशे को नशा खरीद खरीदता रहा उससे वो बोले जिस जमीन का एक टाइम पे मैं मालिक होता था आज उसी जमीन पे मजदूरी करता हूं मैं वो बोले बहुत शानदार काम कर रहे हो मान साहब आम आदमी पार्टी बहुत अच्छा काम कर रही है सरकार बहुत अच्छा काम कर रही है कि उसके जैसे हजारों हजारों लाखों युवाओं को आज नशे से बाहर निकाल दिया आज आम आदमी पार्टी ये क्यों कर पा रही है अभी आपने बिल्कुल सही प्रश्न पूछा कुछ लोग मेरे को कहते हैं जी छोटे छोटे लोग पकड़े जा रहे हैं छोटे छोटे लोग पकड़े छोटे छोटे अगर पकड़े जाते आपका गांव आपका पिंड कभी भी नशा मुक्त नहीं हो सकता था आपका पिंड आपका गांव आज नशा मुक्त इसलिए हो रहा है क्योंकि पुलिस आपके साथ खड़ी है प्रशासन आपके साथ खड़ा है पूरी आम आदमी पार्टी की सरकार आपके साथ खड़ी है और जितने बड़े बड़े नशे के तस्कर थे स्मगलर थे उनको पकड़ पकड़ के आप आ जाओ स्टेज पे आ जाओ म... बहन जी स्टेज पे आ जाओ स्टेज पे इनको स्टेज पे ले आना इनकी समस्या सुन लेंगे आज आम आदमी पार्टी की सरकार अच्छा काम कर रही है इसलिए हम गांव गांव में जा पा रहे हैं हमने माइक आप लोगों के बीच में दे दिया कोई बोलना चाहे बोले अगर हम आज अच्छा काम नहीं कर रहे होते यहां पर लोग आज हम लोगों को गालियां दे रहे होते आज लोग माइक पकड़ के आम आदमी पार्टी की और भगवंत मान साहब की तारीफ कर रहे हैं क्योंकि आम आदमी पार्टी अच्छा काम कर रही है। हमारे में हिम्मत है कि हम माइक जनता के बीच में देके जनता को बोलने की आजादी दे रहे हैं जैसे मैंने बताया पिछले दो महीने में दस हजार नशे के तस्कर पकड़े गए हैं इन दस हजार में से सत्रह सौ छोटे हैं लेकिन तिरासी सौ स्मगलर बहुत बड़े बड़े स्मगलर पकड़े गए हैं अब अपने को आप लोगों का सबका सहयोग चाहिए जब तक जनता साथ नहीं जुड़ेगी अकेले सरकार नहीं कर सकते। पंजाब में तीन करोड़ लोग रहते हैं नशा तस्कर कितने हैं दस हजार पंद्रह हजार बीस हजार तीस हजार अगर तीन करोड़ लोग ठान लें नशा तस्करों की हिम्मत नहीं है कि चौबीस घंटे के अंदर भी वो पंजाब उनको छोड़ के जाना पड़ेगा पंजाब 24 घंटे के अंदर तो अगर तीन करोड़ पंजाबी एक साथ इकट्ठे हो जाएं हम 24 घंटे के अंदर नशा खत्म कर सकते हैं पंजाब से आप लोगों का सहयोग लेने के लिए आए हैं कल से नशा मुक्ति यात्रा शुरू हुई है पूरे पंजाब के अंदर तेरह हजार पिंड हैं पंजाब में हर पिंड में ऐसी मीटिंग होगी हर पिंड में कुछ गांव में मैं जा रहा हूं कुछ गांव में मान साहब जा रहे हैं कई गांव में हमारे मंत्री जाएंगे कई गांव में एमएलए जाएंगे पूरे हर गांव के अंदर मीटिंग होगी अगले डेढ़ महीने तक हर वार्ड के अंदर मीटिंग होगी लोगों से जाके मिलेंगे जो जो लोग अभी भी नशा कर रहे हैं उनको नशा मुक्ति केंद्र में उनका इलाज करवाएंगे पहले नशा मुक्ति केंद्रों की बहुत बुरी हालत थी पिछले एक महीने के अंदर हमने शानदार बना दिए एयर कंडीशन नशा मुक्ति केंद्र बनाए हैं सीसीटीवी कैमरे लगे हुए हैं टीवी लगे हुए हैं बहुत अच्छे नशा मुक्ति केंद्र बनाए हैं बिल्कुल फ्री हैं जो जो आप लोगों की जानकार है दोस्त है रिश्तेदार है परिवार में है और अगर नशे से पीड़ित है उसको जरूर वहां पे इलाज करवाने के लिए लेके जाएं। अब मान साहब आपको सौ खिलाएंगे कि हम सब लोगों को नशा नहीं करना अपने गांव में नशा नहीं बिकने देना अगर कोई नशा पीड़ित है हमको मिलकर उसका इलाज कराना है सब लोग यहां से सौ चुप के जाएंगे आज आपके बीच में आके बहुत अच्छा लगा मुझे भगवान आप लोगों को खूब खुश रखे खूब तरक्की दे बहुत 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 धन्यवाद श्री अरविंद केजरीवाल जी हम सांत्री भगवंत मान जी सामू सह चुका मैं सारिया बेनती करांगा खड़े होकर अपनी सच्ची बह अगे कर लो जिम्मे साड मान योग मुख्री साहब बोलणगे उन्होंने पिछे पिछे अपा उ जी बहुत बहुत धन्यवाद बहुत, बहुत बहुत मेहरबानी ए चार पिंड मैं लूंगा ਤਨ ਮੇਰੇ ਪਿੱਛੇ ਪਿੱਛੇ ਜੋ ਮੈਂ ਬੋਲੂਗਾ ਉਹ ਨਾੜ ਨਾ ਬੋਲਦੇ ਰਹਿਣਾ ਅਸੀਂ ਪਿੰਡ ਸਜਾਦਾ ਅਸੀਂ ਨਾਰੰਗਵਾਲ ਕਿਲਾ रायपुर ਮਨਸੂਰਾ ਜੋਦਾ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸੌ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਕਣ ਨਹੀਂ ਦੇਵਾਂਗੇ ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਚ ਵੜਨ ਨਹੀਂ ਦੇਵਾਂਗੇ ਸਾਡੇ ਪਿੰਡ ਜੋ ਵੀ ਨਸ਼ਾ ਕਰਦੇ ਹਨ ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ ਜਿਨ੍ਹਾਂ ਨੂੰ ਲੋੜ ਹੋਵੇਗੀ ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ ਅਸੀਂ ਸਾਰੇ ਪਿੰਡ ਮਿਲ ਕੇ ਆਪਣੇ ਪਿੰਡਾਂ ਨੂੰ ਨਸ਼ਾ ਮੁਕਤ ਬਣਾਵਾਂਗੇ ਬੋਲੇ ਸੋਨਿਆ ਬਹੁਤ ਬਹੁਤ ਧੰਨਵਾਦ ਜੀ ਹੁੰਦੇ ਬਸਤੇ